ਕਿਹੜਾ ਪਿੰਡ ਹੈ, ਕੀ ਹੈ ਸਾਰਾ ਮਾਮਲਾ?
ਮੈਂ ਵੀਰ ਜੀ ਕੁਲਵੰਤ ਸਿੰਘ ਆ, ਵਾਸੀ ਅਜਨਾਲੇ ਦਾ ਹੀ ਆ।
ਹਾਂਜੀ।
ਇਹ ਬੱਚਾ ਜੀ, ਮੈਂ ਆਪਣੇ ਘਰਦਿਆਂ ਨੂੰ ਲੈ ਕੇ ਆਉਂਦਾ, ਉਹਨਾਂ ਨੂੰ ਡ੍ਰਿਪ ਲੱਗਦੀ, ਉਹਨਾਂ ਦਾ ਬਲੱਡ ਘੱਟ ਸੀ ਤੇ ਮੈਂ ਉਹਨੂੰ ਲੈ ਕੇ ਆਉਂਦਾ ਹਾਂ ਤੇ ਸੜਕ ਤੇ ਇਹਨਾਂ ਦਾ ਐਕਸੀਡੈਂਟ ਹੋਇਆ ਸੀ ਬੱਚੇ ਦਾ। ਇਹ ਸਾਈਕਲ ਤੇ, ਮਗਰੋਂ ਬਲੈਰੋ ਗੱਡੀ ਆਉਂਦੀ ਹੈ ਅੰਮ੍ਰਿਤਸਰ ਰੋਡ ਤੋਂ, ਤੇ ਉਹਨਾਂ ਦੀ ਸਪੀਡ ਕਾਫੀ ਸੀ ਉਸ ਤਰ੍ਹਾਂ, ਤੇ ਉਹਨਾਂ ਕੋਲ ਖਾਦ ਖੁਦ ਲੱਦੀ ਸੀ ਗੱਡੀ ਦੇ ਵਿੱਚ, ਉਹਨਾਂ ਕੋਲ ਕੰਟਰੋਲ ਨਹੀਂ ਹੋਈ ਤੇ ਬੱਚੇ ਦੇ ਸਾਈਕਲ ਦੇ ਵਿੱਚ ਵੱਜੀ ਆ ਤੇ ਟਾਇਰ ਜਿਹੜਾ ਗੱਡੀ ਦਾ ਸਿਰ ਤੇ ਚੜ੍ਹ ਗਿਆ ਸੀ। ਪਹਿਲਾਂ ਟੱਕਰ ਵੱਜੀ, ਮੁੜ ਕੇ ਟਾਇਰ ਚੜ੍ਹ ਗਿਆ ਸਿਰ ਤੇ। ਤੇ ਉਦੋਂ ਵੀਰ ਜੀ ਉੱਥੇ ਪਬਲਿਕ ਵਾਹਵਾ ਆਈ ਤੇ ਕੋਈ ਚੁੱਕਦਾ ਚੱਕਦਾ ਨਹੀਂ ਤੇ ਆਪਾਂ ਨੂੰ ਆਪਣਾ ਹੀ ਬੱਚਾ ਐਡਾ ਸੀ ਤੇ ਆਪਾਂ ਕੋਲ ਨਹੀਂ ਰਿਹਾ ਗਿਆ ਤੇ ਆਪਾਂ ਮੋਟਰਸਾਈਕਲ ਤੇ ਲੱਦ ਕੇ ਵੀਰ ਜੀ ਉਹਨੂੰ ਇੱਥੇ ਲੈ ਆਏ ਆ। ਪਰ ਡੈਥ ਉਹਦੀ ਵੀਰ ਜੀ ਮੌਕੇ ਤੇ ਉੱਥੇ ਹੀ ਹੋ ਗਈ ਸੀ। ਬਾਕੀ ਇਹ ਆ ਵੀਰ ਜੀ, ਕੰਟਰੋਲ ਜਿਹੜਾ ਕਿ ਗੱਡੀ ਵਾਲਿਆਂ ਨੂੰ ਚਾਹੀਦਾ ਵੀ ਕਿਸੇ ਦਾ ਧੀ ਪੁੱਤ ਕਿਸੇ ਦਾ ਕਿਸ ਤਰ੍ਹਾਂ ਚੱਲਣ ਦਾ। ਸ਼ਹਿਰ 'ਚ ਹਮੇਸ਼ਾ ਕੰਟਰੋਲ 'ਚ ਵੀਰ ਜੀ ਚਲਾਉਣਾ ਚਾਹੀਦਾ। ਹਾਈਵੇ ਰੋਡ ਤੇ ਮੰਨਿਆ ਕਿ ਬੜੀ ਗੱਡੀ ਭਜਾ ਲਈ ਹੈ, ਸ਼ਹਿਰ 'ਚ ਆਉਂਦਿਆਂ ਕੰਟਰੋਲ ਵੀਰ ਜੀ ਹਰ ਇੱਕ ਨੂੰ ਚਾਹੀਦਾ, ਹਰ ਇੱਕ ਦਾ ਧੀ ਪੁੱਤ ਵੀਰ ਜੀ ਏਡਾ ਹੁੰਦਾ, ਪਰ ਆਪਣੇ ਕੋਲ ਨਹੀਂ ਵੀਰ ਜੀ ਇਹ ਚੀਜ਼ ਵੇਖੀ ਗਈ।
ਇਹ ਗੱਡੀ 'ਚ ਲੋਡ ਸੀ ਕੋਈ?
ਲੋਡ ਹੀ ਵੀਰ ਜੀ, ਖਾਦ ਲੱਦੀ ਹੋਈ। ਗੱਡੀ ਥਾਣੇ ਫੜਾਤੀ ਵੀਰ ਜੀ, ਬੰਦਾ ਵੀ ਅਰੈਸਟ ਕਰਾਤਾ ਸੀ। ਉਹਨੂੰ ਮੈਂ ਉਦੋਂ ਥਾਣੇ ਫੜਾਤਾ ਸੀ ਵੀਰ ਜੀ। ਬਾਕੀ ਆਪਣੇ ਕੋਲ ਦੇ ਵੀਰ ਜੀ ਇਹਦੀ ਦੁੱਖ ਵੇਖਿਆ ਜਾਂਦਾ, ਭਾਵੇਂ ਕਿਸ ਤਰ੍ਹਾਂ ਵੀ ਹੈ, ਇਨਸਾਨੀਅਤ ਤੌਰ ਤੇ ਆਪਣੇ ਕੋਲ ਨਹੀਂ ਚੱਲਿਆ ਗਿਆ ਵੀਰ ਜੀ। ਪਰ ਮੇਰੇ ਹੱਥੋਂ ਵੀਰ ਜੀ ਗਿਆ ਬੱਚਾ, ਮੈਨੂੰ ਪਤਾ। ਹਰ ਇੱਕ ਨੂੰ ਵੀਰ ਜੀ ਹੱਥ ਜੋੜ ਕੇ ਬੇਨਤੀ, ਗੱਡੀ ਹਿਸਾਬ ਨਾਲ ਚਲਾਓ, ਸ਼ਹਿਰ ਚ ਆਣ ਕੇ, ਬਾਜ਼ਾਰ ਚ ਆਣ ਕੇ ਵੀਰ ਜੀ ਕੋਈ ਨਾ ਹੱਥ ਕਰਾਵੇ। ਬਹੁਤ ਟ੍ਰੈਫਿਕ ਵੀਰ ਜੀ, ਕੀ ਪਤਾ ਕਿਹਦਾ ਕਿੱਥੋਂ ਕਿੰਨੇ ਨਿਕਲ ਆਉਣਾ। ਜ਼ਰੂਰੀ ਥੋੜਾ ਵੀਰ ਜੀ ਕਿਸੇ ਦੇ ਬੱਚੇ ਨੇ ਨਿਕਲਣਾ, ਆਪਣਾ ਵੀ ਨਿਕਲ ਸਕਦਾ। ਕਿੰਨੀ ਕੁ ਨੂੰ ਕਾਹਲੀ ਹੁੰਦੀ ਵੀਰ ਜੀ, ਮਤਲਬ ਵੀ ਕਿੱਥੇ ਅਸੀਂ ਕਿੱਡੀ ਕੁ ਛੇਤੀ ਪਹੁੰਚ ਜਾਣਾ ਵਾ। ਇਸ ਕਰਕੇ ਵੀਰ ਜੀ ਹੌਸਲੇ ਨਾਲ ਹਮੇਸ਼ਾ ਆਪਣਾ ਸਮਝ ਕੇ ਵੀਰ ਜੀ ਚੱਲੋ ਵੀ ਸਾਡੇ ਵੀ ਧੀਆਂ ਪੁੱਤ ਦੁਨੀਆ 'ਚ ਤੁਰੇ ਫਿਰਨ ਦੇ ਆ। ਇਹ ਉਹ ਕਿਤੇ ਵੀਰ ਜੀ ਹੌਸਲੇ ਨਾਲ ਹੁੰਦੀ, ਕੰਟਰੋਲ 'ਚ ਹੁੰਦੀ ਤੇ ਇਹ ਹਾਦਸਾ ਤਾਂ ਨਹੀਂ ਨਾ। ਬੱਚਾ ਜਿਹਦਾ ਵੀਰ ਜੀ ਪੁੱਤ ਗਿਆ ਵਾ, ਉਹਨੂੰ ਪਤਾ ਵੀਰ ਜੀ। ਬਾਕੀ ਤਾਂ ਦੁਨੀਆ ਨੇ ਵੇਖ ਆ ਕੇ ਹੁਣੇ ਚਲੋ ਆਪੋ ਆਪਣੇ ਘਰ ਨੂੰ ਚਲੀ ਜਾਣਾ।